parkash singh badal ਉਹਨਾਂ ਦੇ ਪਰਿਵਾਰ ਦੇ ਪਤਾ ਨਹੀਂ ਕਿੰਨਵਾਂ ਹੋਟਲ ਹੈ, ਸੈਵਨ ਸਟਾਰ ਇਹ, ਉਹ ਤੋਂ ਕੁਝ ਇੱਕ ਮੀਟਰ ਦੀ ਦੂਰੀ ਤੇ ਖੜੇ ਹੈ। ਜਦੋਂ ਕਿਸੇ ਰਾਜੇ ਕੋਲ ਉਹਦਾ ਰਾਜ ਨਹੀਂ ਹੁੰਦਾ, ਜਾਂ ਕਹਿ ਲਓ ਜਦੋਂ ਕਿਸੇ ਕਰੂਰ ਰਾਜੇ ਕੋਲ ਉਹਦੀ ਸੱਤਾ ਜਾਂਦੀ ਦਿਖਦੀ ਹੈ, ਉਹਦਾ ਪਹਿਲਾ ਪ੍ਰਮਾਣ ਇਹਨਾਂ ਪੁਲਿਸ ਅਫਸਰਾਂ ਤੇ ਹੈ। ਇੱਕ ਵਾਰੀ ਇਹਨਾਂ ਲਈ ਤਾੜੀਆਂ ਮਾਰ ਦਿਓ ਖੁੱਲ੍ਹ ਕੇ। ਐਡੇ ਸੋਹਣੇ ਢੰਗ ਨਾਲ ਭਾਜੀ ਹੋਰਾਂ ਨੇ ਗੱਲਬਾਤ ਕੀਤੀ ਹੈ, ਜਿਨ੍ਹਾਂ 'ਚ ਇਹਨਾਂ ਦੀ ਆਪਣੀ ਜਿਹੜੀ ਵਿਚਾਰਗੀ ਹੈ ਕਿ ਯਾਰ ਭਾਈ ਅਸੀਂ ਸਭ ਤੁਹਾਡਾ ਦੁੱਖ ਸਮਝਦੇ ਹਾਂ, ਮਜਬੂਰ ਹੈ, ਪਰ ਆਪਣੀ ਡਿਊਟੀ ਕਰਨਾ ਸਾਡਾ ਫਰਜ਼ ਹੈ। ਇੰਨੇ ਸੋਹਣੇ ਤਰੀਕੇ ਨਾਲ ਪੁਲਿਸ ਪੇਸ਼ ਆ ਰਹੀ ਹੈ। ਜੇ ਵਾਕਈ ਰਾਜ ਕਿਸੇ ਚੰਗੇ ਲੋਕਾਂ ਦਾ ਹੋਵੇ, ਕੋਈ ਮੁੱਖ ਮੰਤਰੀ ਇਸ ਵਰਦੀ ਨੂੰ ਦਬਕਾਉਂਦਾ ਨਾ ਹੋਵੇ, ਕੋਈ ਮੁੱਖ ਮੰਤਰੀ ਇਹਨਾਂ ਤੋਂ ਝੂਠੇ ਪਰਚੇ ਨਾ ਕਰਵਾਉਂਦਾ ਹੋਵੇ, ਕੋਈ ਮੁੱਖ ਮੰਤਰੀ ਇਹਨਾਂ ਤੋਂ ਪੁੱਠੇ ਕੰਮਾਂ ਨੂੰ ਕਰਵਾਉਣ ਲਈ ਇਹਨਾਂ ਨੂੰ ਸ਼ਲਾਘਾ ਨਾ ਕਰਦਾ ਹੋਵੇ, ਤਾਂ ਪੁਲਿਸ ਏਦਾਂ ਬਿਹੇਵ ਕਰਦੀ ਹੈ। ਇੱਕ ਵਾਰੀ ਫੇਰ ਤਾੜੀਆਂ ਮਾਰ ਦਿਓ ਇਹਨਾਂ ਵਾਸਤੇ। ਸੋ ਇੰਨਾ ਕੁ ਫਰਕ ਹੁੰਦਾ ਆ ਕਿ ਜਦੋਂ ਕੋਈ ਇਹਨਾਂ ਦੀ ਦੁਰਵਰਤੋਂ ਕਰਦਾ, ਇਹਨਾਂ ਦੇ ਲੱਗੇ ਸਟਾਰਾਂ ਨੂੰ, ਇਹਨਾਂ ਦੀ ਖਾਕੀ ਵਰਦੀ ਦੀ ਖਾਧੀ ਹੋਈ ਕਸਮ ਨੂੰ ਆਪਣੇ ਨਿੱਜੀ ਸਵਾਰਥਾਂ ਲਈ ਵਰਤਦਾ, ਤਾਂ ਫਿਰ ਇਹ ਮਜਬੂਰ ਹੁੰਦੇ ਆ। ਪਰ ਅੰਦਰ ਖਾਤੇ ਇਹ ਵੀ ਉਹ ਸੱਚੇ ਪਾਤਸ਼ਾਹ ਤੋਂ ਡਰਨ ਵਾਲੇ ਉਹੀ ਇਨਸਾਨ ਨੇ। ਸੋ ਸਾਥੀਓ, ਅੱਜ ਜੇ ਇੰਨੀ ਕੁ ਗੱਲ ਨਾਲ ਕਿ ਹਲੇ ਚੋਣ ਜਾਬਤਾ ਲੱਗਿਆ, ਹਲੇ aam aadmi party ਦੀ ਸਰਕਾਰ ਆਈ ਨਹੀਂ, ਪਰ ਆਉਂਦੀ ਦਿਖ ਜ਼ਰੂਰ ਰਹੀ ਹੈ। ਜੇ ਉਹਦੇ ਨਾਲ ਇੰਨਾ ਫਰਕ ਹੈ, ਜਿਸ ਦਿਨ aam aadmi party ਦੀ ਸਰਕਾਰ ਆ ਗਈ ਉਦੋਂ ਕਿਹੋ ਜਿਹਾ ਸੂਰਜ ਚੜ੍ਹੇਗਾ ਪੰਜਾਬ ਦੇ ਵਿੱਚ ਆਮ ਲੋਕਾਂ ਦਾ। ਜੇ ਇੰਨੇ ਕੁ ਨਾਲ ਆਪਾਂ ਹਲੇ ਇੰਨੇ ਕੋਈ ਪੰਜ ਹਜ਼ਾਰ ਸੱਤ ਹਜ਼ਾਰ ਬੰਦੇ ਨਹੀਂ ਗਿਣ ਕੇ ਦੇਖੀਏ ਤਾਂ ਦੋ ਸੌ ਤੋਂ ਜ਼ਿਆਦਾ ਆਪਾਂ ਨਹੀਂ ਹੈਗੇ, ਪਰ ਜਜ਼ਬਾ ਸੱਚਾ ਸੀ ਤੇ ਤੁਸੀਂ ਦੇਖ ਲਓ ਵੀ ਮਾਹੌਲ ਕਿਵੇਂ ਬਦਲਿਆ ਆ। ਹੁਣ ਜਿੰਨੇ ਇੱਥੋਂ ਦੀ ਆਵਾਜ਼ ਲੈ ਕੇ ਜਾਣਗੇ ਇੱਕ ਇੱਕ ਬੰਦਾ, ਇਹ ਆਪਾਂ ਕਸਮ ਖਾ ਕੇ ਜਾਈਏ ਬਾਈ ਕਿ ਜਿਹੜੀ ਸਾਡੇ ਖੂਨ ਨਾਲ, ਸਾਡੇ ਦਾਦਿਆਂ ਦੇ ਖੂਨ ਨਾਲ, ਸਾਡੇ ਪਿਓ ਦੇ, ਸਾਡੇ ਮਾਵਾਂ ਦੇ ਖੂਨ ਨਾਲ, ਸਾਡੇ ਕਿਸਾਨਾਂ ਦੀਆਂ ਹੱਡੀਆਂ ਦੇ ਚੂਰੇ ਦੇ ਨਾਲ, ਸਾਡੇ ਨੌਜਵਾਨ ਜਿਹੜੇ ਚਿੱਟੇ ਦੇ ਜਾਂ ਕਿਸੇ ਹੋਰ ਨਸ਼ੇ 'ਚ ਮਰ ਗਏ ਉਹਨਾਂ ਦੇ ਹੱਡੀਆਂ ਦੇ ਚੂਰੇ ਦੇ ਨਾਲ ਜਿਹੜੀ ਇਹੋ ਜਿਹੇ ਹੋਟਲਾਂ ਦੇ ਵਿੱਚ ਕੱਲੀ ਜਿਹੜਾ ਪਲਸਤਰ ਲੱਗਿਆ, ਇਹ ਆਪਾਂ ਢਾਹ ਦਾਂਗੇ ਜਿੱਦਣ aam admi party ਦੀ ਸਰਕਾਰ ਆਈ। ਇਹਨਾਂ ਨੂੰ, ਬਾਦਲਾਂ ਨੂੰ ਜਾਂ ਉਹਨਾਂ ਦੇ ਜਿਹੜੇ ਹੋਰ ਸਾਥੀ ਨੇ ਜਿਨ੍ਹਾਂ ਨੇ ਲੁੱਟਿਆ ਪੰਜਾਬ ਨੂੰ, ਜਿਹੜੀਆਂ ਬੱਸਾਂ ਉਹਨਾਂ ਦੀਆਂ ਚੱਲਦੀਆਂ ਨੇ, ਜਿਹੜੇ ਹੋਰ ਕਾਰੋਬਾਰ ਉਹ ਕਾਲੇ ਨੂੰ ਚਿੱਟਾ, ਚਿੱਟੇ ਨੂੰ ਕਾਲਾ ਕਰ ਰਹੇ ਹੈ, ਉਹ ਸਾਰੇ ਜਿਵੇਂ ਆਪਾਂ ਕਿਸੇ ਪੁਰਾਣੀ ਗੱਡੀ ਤੋਂ ਤਰਪਾਲ ਚੱਕ ਦਿੰਨੇ ਆ, ਆਪਾਂ ਇਹ ਤਰਪਾਲ ਵਗਾ ਕੇ ਮਾਰਾਂਗੇ ਵੀ ਲੋਕੋ ਆਹ ਦੇਖ ਲਓ, ਆਹ ਚੀਜ਼ ਸੀਗੀ ਜਿਹੜੀ ਇਹ ਦੇਖਣ ਨਹੀਂ ਸੀ ਦੇਣਾ ਚਾਹੁੰਦੇ ਤੁਹਾਨੂੰ। ਸੋ ਅੱਜ ਜਿਹੜੀ ਆਪਾਂ ਲੜਾਈ ਲੜ ਰਹੇ ਹਾਂ, ਇਹ ਲੜਾਈ ਆਪਣੀ ਨਹੀਂ। ਜੇ ਕੋਈ ਸੋਚਦਾ ਇਹ jassi jasraj ਦੀ ਲੜਾਈ ਹੈ, ਕੰਵਰ ਸੰਧੂ ਦੀ ਲੜਾਈ ਹੈ, ਇਹ arvind kajriwal ਦੀ ਲੜਾਈ ਹੈ, ਨਹੀਂ, ਇਹ ਲੜਾਈ ਸਾਡੀ ਨਹੀਂ। ਇਹ ਲੜਾਈ ਗਰਭ ਦੇ ਵਿੱਚ ਪਲ ਰਹੇ ਉਸ ਬੱਚੇ ਦੀ ਵੀ ਲੜਾਈ ਹੈ ਜਿਹਨੇ ਹਲੇ ਦੁਨੀਆ ਤੇ ਆਉਣਾ ਆ। ਇਹ ਲੜਾਈ ਉਸ ਬੱਚੇ ਦੀ ਵੀ ਲੜਾਈ ਹੈ ਜਿਹੜਾ ਹਲੇ ਮਾਂ ਦੀ ਛਾਤੀ ਨਾਲ ਲੱਗ ਕੇ ਦੁੱਧ ਚੁੰਘ ਰਿਹਾ। ਇਹ ਲੜਾਈ ਉਹਨਾਂ ਬੱਚਿਆਂ ਦੀ ਵੀ ਲੜਾਈ ਹੈ ਜਿਨ੍ਹਾਂ ਨੇ ਹਲੇ ਜਨਮ ਲੈਣਾ, ਜਿਨ੍ਹਾਂ ਨੇ ਆ ਨੌਜਵਾਨ ਖੜੇ ਨੇ, ਤੁਹਾਡੇ ਵਿਆਹ ਹੋਣੇ ਐ। ਇੰਨਾ ਸੋਚ ਲਿਓ, ਜਿੱਥੋਂ ਤੱਕ ਸਾਡੀ ਆਵਾਜ਼ ਜਾ ਰਹੀ ਹੈ ਇਹਨੂੰ ਇੱਥੋਂ ਤੇ ਇੱਥੋਂ ਸੁਣ ਲਿਓ। ਇਹ ਲੜਾਈ ਜਿਹੜੇ ਅਗਲੇ ਪੰਜ ਸਾਲ 'ਚ ਬੱਚੇ ਪੈਦਾ ਹੋਣੇ ਐ, ਇਹ ਲੜਾਈ ਉਹਨਾਂ ਦੀ ਵੀ ਲੜਾਈ ਹੈ। ਜੇ ਤੁਸੀਂ ਅੱਜ ਇਹਨਾਂ ਦੀਆਂ ਜੜ੍ਹਾਂ ਨਾ ਵੱਢੀਆਂ, ਅੱਜ ਵੀ ਜੇ ਕਿਤੇ ਕਿਸੇ ਨੇ ਦੋ ਸੌ ਰੁਪਏ ਦੀ ਦਾਰੂ ਦੇ ਬੋਤਲ ਪਿੱਛੇ, ਜੇ ਕਿਸੇ ਹਜ਼ਾਰ ਪੰਜ ਹਜ਼ਾਰ ਦੀ ਵੋਟ ਪਿੱਛੇ, ਜੇ ਕਿਸੇ ਨੇ ਆਪਣਾ ਈਮਾਨ, ਆਪਣੇ ਪਿਓ ਦੀ ਪੱਗ ਜਾਂ ਸਗੀ ਭੈਣ ਦੀ ਚੁੰਨੀ ਇਹਨਾਂ ਪਾਪੀਆਂ ਦੇ ਪੈਰਾਂ 'ਚ ਰੱਖਤੀ, ਤਾਂ ਸਮਝ ਲਓ ਜਿਵੇਂ ਖਾਕੀ ਵਰਦੀ ਵਾਲਾ ਇੱਕ ਬੰਦਾ ਅੰਮ੍ਰਿਤਸਰ 'ਚ ਆਪਣੀ ਧੀ ਨੂੰ ਬਚਾਉਣ ਲਈ ਗਿਆ ਸੀ ਤੇ ਉਹਦੇ ਗੋਲੀ ਮਾਰਤੀ ਸੀ, ਪੁਲਿਸ ਵਾਲੇ ਦੇ ਗੋਲੀ ਮਾਰਤੀ ਸੀ, ਐਸਾ ਗੁੰਡਾ ਰਾਜ। ਬਾਈ ਜੀ, ਜਦ ਇਹਨਾਂ ਦੀਆਂ ਧੀਆਂ ਭੈਣਾਂ ਇੱਥੇ ਸੁਰੱਖਿਅਤ ਨਹੀਂ ਤਾਂ ਸਾਡੀ ਕੀ ਔਕਾਤ ਹੈ? ਜੇ ਕੱਲ੍ਹ ਨੂੰ ਸਾਡੇ ਫੇਰ ਵੀ ਡੰਡੇ ਪਏ, ਕਿਉਂਕਿ ਇੱਕ ਸਾਲ 'ਚ ਤਿੰਨ ਸੌ ਪੈਂਹਠ ਦਿਨ ਹੁੰਦੇ ਐ, ਪੰਜਾਂ ਸਾਲਾਂ 'ਚ ਅਠਾਰਾਂ ਸੌ ਪੱਚੀ ਦਿਨ ਹੁੰਦੇ ਐ। ਪੰਜ ਦਿਨ ਜੇ ਕਿਤੇ ਦੋ ਸੌ ਰੁਪਏ ਦੀ ਦਾਰੂ ਲੈ ਕੇ ਪੀ ਵੀ ਗਏ, ਜੇ ਜਿੱਦਣ ਵੋਟ ਪਾਉਣੀ ਹੈ, ਜਿਸ ਦਿਨ ਕਿਸੇ ਤੁਸੀਂ ਕਾਲਖ ਦੀ ਸਿਆਹੀ ਇਸ ਉਂਗਲ ਤੇ ਲਾ ਲਈ, ਪਾਪ ਦੀ ਸਿਆਹੀ ਇਸ ਉਂਗਲ ਤੇ ਲਾ ਲਈ, ਉਦਣ ਚੱਕ ਕੇ ਤਵੇ ਤੋਂ ਕਾਲਖ ਆਪਣੇ ਪਿਓ ਦੇ, ਆਪਣੀ ਭੈਣ ਦੇ ਮੂੰਹ ਤੇ ਵੀ ਮਲ ਦਿਓ। ਅਗਰ ਕੱਲ ਨੂੰ ਕਿਤੇ ਡੰਡੇ ਪਏ, ਮਜਬੂਰ ਹੋ ਕੇ ਪੁਲਿਸ ਨੂੰ ਫੇਰ ਜ਼ਾਲਮਾਨਾ ਤਰੀਕੇ ਨਾਲ ਕਿਸਾਨਾਂ ਦੀਆਂ ਪੱਗਾਂ ਰੋਲਣੀਆਂ ਪੈ ਗਈਆਂ, ਤਾਂ ਯਾਦ ਰੱਖਿਓ ਜ਼ਿੰਮੇਵਾਰ ਪੁਲਿਸ ਨਹੀਂ, ਇਹਨਾਂ ਨੇ ਹੁਕਮ ਬਜਾਉਣੇ ਹੁੰਦੇ ਐ। ਜ਼ਿੰਮੇਵਾਰ ਅਸੀਂ ਹੋਵਾਂਗੇ ਜਿਨ੍ਹਾਂ ਨੇ ਵੋਟ ਵੇਚੀ ਹੋਊਗੀ, ਜਿਨ੍ਹਾਂ ਨੇ ਸੌਦੇ ਕੀਤੇ ਹੋਣਗੇ ਇੱਜ਼ਤਾਂ ਦੇ। ਜੇ ਕੱਲ ਨੂੰ ਫੇਰ ਜ਼ਰੂਰੀ ਨਹੀਂ ਕਿ ਖਾਕੀ ਵਰਦੀ ਵਾਲੇ ਦੀ ਕੁੜੀ ਦੀ ਇੱਜ਼ਤ ਬਚਾਉਂਦਾ ਉਹ ਸ਼ਹੀਦ ਹੋਵੇ, ਉਹਨੂੰ ਗੋਲੀ ਵੱਜੇ, ਗੋਲੀ ਫਿਰ ਜੇ ਸਾਡੇ ਪਈ, ਸਾਡੇ ਪਿੱਛੇ ਪਟੇ ਪਏ, ਜੀ ਆਇਆਂ ਨੂੰ ਹੋਇਆ ਸਾਡੇ ਨਾਲ, ਤਾਂ ਸਮਝ ਲਿਓ ਕਿ ਮਜਬੂਰੀ ਇਹਨਾਂ ਦੀ ਨਹੀਂ ਸੀ, ਅਸੀਂ ਵਿਕੇ ਸੀ। ਅੱਜ ਜੇ ਅੱਜ ਬਦਲਣ ਹੀ ਲੱਗੇ ਐ ਤਾਂ ਭਾਈ ਜੜੋਂ ਬਦਲ ਦਿਓ, ਇੱਕ ਵਾਰੀ ਬਦਲ ਦਿਓ।
ਉਹ ਤੋਂ ਬਾਅਦ
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਉਹ ਤੋਂ ਬਾਅਦ ਤੁਸੀਂ ਦੇਖ ਲਿਓ, ਐਸੇ ਹਾਲਾਤ ਆਉਣਗੇ ਜਦੋਂ ਇਹਨਾਂ ਨੂੰ ਵੀ ਆਪਾਂ ਖਾਕੀ ਵਰਦੀ ਵਾਲਿਆਂ ਨੂੰ ਗਲ ਨਾ ਲਾਵਾਂਗੇ, ਜਦੋਂ ਇਹਨਾਂ ਦੀ ਇੱਜ਼ਤ ਕਰਾਂਗੇ, ਜਦੋਂ ਇਹ ਖਾਕੀ ਵਰਦੀ ਦਾ ਆਪਣਾ ਫਰਜ਼ ਨਿਭਾਉਣਗੇ। ਸਾਰੀ ਜਿਹੜੀ ਚੇਂਜ ਹੈ ਖਾਕੀ ਵਰਦੀ ਤੋਂ ਆਉਣੀ ਆ ਬਾਈ, ਕਿਉਂਕਿ ਜੇ ਮਾੜਾ ਕਰਵਾਇਆ ਖਾਕੀ ਤੋਂ ਤਾਂ ਇਹਨਾਂ ਜ਼ਾਲਮਾਂ ਨੇ ਕਰਵਾਇਆ। ਇਹਨਾਂ ਨੇ ਜਿੱਦਣ ਆਪਣਾ ਫਰਜ਼ ਵਾਕਈ ਪਛਾਣ ਲਿਆ ਕਿ ਨਹੀਂ ਯਾਰ, ਸਾਡੇ ਦੇ ਉੱਪਰੋਂ ਕੋਈ ਦਬਾਅ ਨਹੀਂ ਪੈਂਦਾ, ਸਾਨੂੰ ਸਾਡੀ ਮਰਜ਼ੀ ਨਾਲ ਇਨਸਾਫ ਕਰਨ ਦਾ ਹੱਕ ਮਿਲਦਾ, ਅਦਾਲਤਾਂ ਦੇ ਵਿੱਚ ਕੇਸ ਘਟ ਜਾਣਗੇ, ਕਿਉਂਕਿ ਝੂਠੇ ਪਰਚੇ ਇਹਨਾਂ ਤੋਂ ਕਰਵਾਏ ਜਾਂਦੇ ਆ, ਕਰਨ ਨੂੰ ਜੀ ਕਿਸੇ ਦਾ ਨਹੀਂ ਕਰਦਾ। ਜੇ ਉੱਪਰ ਕੋਈ ਚੰਗੇ ਬੰਦੇ ਆ ਗਏ, ਕੋਈ ਚੰਗੇ ਮੰਤਰੀ, ਚੰਗੇ ਐਮਐਲਏ, ਇਮਾਨਦਾਰ ਲੋਕ ਵਿਧਾਨ ਸਭਾ 'ਚ ਪਹੁੰਚ ਗਏ, ਮੈਂ ਤੁਹਾਡੇ ਨਾਲ ਵਾਅਦਾ ਕਰਦਾ ਬਾਈ ਜੀ, ਟੈਂਕੀ ਅਗਰ ਸਾਫ਼ ਹੋਏਗੀ ਤਾਂ ਟੂਟੀਆਂ 'ਚ ਪਾਣੀ ਆਪੇ ਹੀ ਸਾਫ਼ ਆਏਗਾ। ਵਿਧਾਨ ਸਭਾ ਸਾਫ਼ ਕਰ ਲਓ। ਜਿੱਦਣ ਵਿਧਾਨ ਸਭਾ ਸਾਫ਼ ਹੋ ਗਈ, ਚੰਗੇ ਬੰਦੇ ਉੱਥੇ ਬੈਠੇ ਹੋਏ, ਪੰਜਾਬ ਦੇ ਲਈ ਚੰਗੀਆਂ ਨੀਤੀਆਂ ਘੜਨ ਵਾਲੇ ਲੋਕ, ਪੰਜਾਬ ਦੇ ਗਰੀਬ ਦਾ ਦਰਦ ਸਮਝਣ ਵਾਲੇ ਲੋਕ, ਸੜਕ ਤੇ ਰੁਲਦੀਆਂ ਇੱਜ਼ਤਾਂ ਨੂੰ ਸਾਂਭਣ ਵਾਲੇ ਲੋਕ ਜਿੱਦਣ ਉੱਥੇ ਬੈਠੇ ਹੋਏ, ਜਿੱਦਣ ਕਿਸੇ ਗਰੀਬ ਦਾ ਹੰਝੂ ਵਗਣ ਤੋਂ ਪਹਿਲਾਂ ਸਾਡੇ ਐਮਐਲਏ ਉਹਦੇ ਕਲੇਜੇ ਦੇ ਟੁਕੜੇ ਹੋਣ ਲੱਗ ਪਏ, ਤੁਹਾਨੂੰ ਮੈਂ ਵਾਅਦਾ ਕਰਦਾ ਕਿ ਪੰਜਾਬ ਬਦਲੇਗਾ, ਪੰਜਾਬ ਤੋਂ ਸਾਡਾ ਪੂਰਾ ਦੇਸ਼ ਬਦਲੇਗਾ।
ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਸੋ ਇਹ ਇਹ ਸਬੂਤ ਹੈ, ਗਲੇ ਬੈਠੇ ਪਏ ਨੇ ਪਰ ਹੌਸਲੇ ਨਹੀਂ ਬੈਠੇ,
ਵਾਹ ਜੀ।
ਗਲੇ ਬੈਠੇ ਨੇ ਹੌਸਲੇ ਨਹੀਂ ਬੈਠੇ। ਲੋਕ ਕਹਿੰਦੇ ਚਿੱਟੇ 'ਚ ਪੰਜਾਬ ਮਰ ਗਿਆ। ਉਹ ਇੰਨੇ ਬਰਬਾਦੀ ਦੇ ਬਾਵਜੂਦ ਧੰਨ ਉਹਨਾਂ ਸ਼ਹੀਦਾਂ ਦੇ ਜਿਨ੍ਹਾਂ ਨੇ ਸ਼ਹੀਦੀਆਂ ਦੇ ਕੇ ਸਾਨੂੰ ਫੇਰ ਵੀ ਚਾਰ mp ਦਿੱਤੇ aam admi party ਨੇ। ਧੰਨ ਉਹ ਸ਼ਹੀਦਾਂ ਦਾ ਜਿਹੜੇ ਕੀਤੀ ਹੋਈ ਕੁਰਬਾਨੀ ਸਾਡੇ ਖੂਨ 'ਚ, ਚਾਹੇ ਅਸੀਂ ਜਿੰਨੇ ਮਰਜ਼ੀ ਨਸ਼ਿਆਂ ਦੇ ਰਾਹ ਤੇ ਤੋਰ ਤੇ, ਪਰ ਫੇਰ ਵੀ ਕਿਤੇ ਨਾ ਕਿਤੇ ਅਣਖ ਤਾਂ ਜਾਗਦੀ ਹੈ ਪੰਜਾਬੀਓ। ਜੇ ਬੂਟਾ ਲੱਗਦਾ ਤੇ ਅੱਜ ਭਾਈ ਆਪਣਾ ਆਪਣਾ ਫਰਜ਼ ਨਿਭਾ ਲਓ, ਆਪਣੀ ਆਪਣੀ ਡਿਊਟੀ ਨਿਭਾ ਲਓ। ਅਠਾਰਾਂ ਸੌ ਪੱਚੀ ਦਿਨ ਅਗਲੇ ਦੇਣੇ ਆ ਕਿਸੇ ਨੂੰ ਆਪਣੀ ਜ਼ਿੰਦਗੀ ਦੇ। ਅਠਾਰਾਂ ਸਾਲ ਦੇ ਬੱਚੇ ਦੀ ਵੋਟ ਬਣਦੀ ਆ ਅਠਾਰਾਂ ਸਾਲ ਦੇ, ਤੇ ਸੱਤਰ ਸਾਲ ਤੋਂ ਜ਼ਿਆਦਾ ਉਮਰ ਨਹੀਂ ਰਹੀ ਕਿਸੇ ਦੀ। ਸਮਝ ਲਓ ਵੀਹ ਸਾਲ ਤੋਂ ਲਾ ਲਓ ਤਾਂ ਪੰਜਾਹ ਸਾਲ ਸਿਰਫ ਵੋਟ ਪਾਉਣ ਦਾ ਹੱਕ ਮਿਲਦਾ ਇੱਕ ਬੰਦੇ ਨੂੰ। ਤੇ ਜੇ ਪੰਜਾਹ ਸਾਲ ਵੋਟਾਂ ਪਾਉਣੀਆਂ ਨੇ ਤਾਂ ਦਸ ਵਾਰੀ ਵੋਟ ਪਾਉਂਗੇ ਤੁਸੀਂ ਜ਼ਿੰਦਗੀ 'ਚ, ਉਹ ਤੋਂ ਬਾਅਦ ਤੁਹਾਨੂੰ ਹੱਕ ਨਹੀਂ, ਉਹ ਤੋਂ ਬਾਅਦ ਤੁਹਾਡੀ ਜ਼ਿੰਦਗੀ ਦਾ ਓਕੇ ਰਾਮ ਨਾਮ ਸੱਤ ਹੈ। ਅੱਜ ਜਿਹੜਾ ਵੀ ਲੀਡਰ ਤੁਹਾਡੇ ਕੋਲ ਝੋਲੀ ਅੱਡ ਕੇ ਆਊਗਾ, ਉਹ ਸਿਰਫ ਆਪਣੇ ਮਤਲਬ ਲਈ ਆ ਰਿਹਾ। ਜਿਹੜੇ ਪੁਰਾਣੇ ਆਉਂਦੇ ਪਛਾਣ ਲਿਓ, ਕੱਲਾ ਕੱਲਾ ਗਿਰਗਿਟ, ਕੱਲੇ ਕੱਲੇ ਦੇ ਰੰਗ ਦੇਖ ਲਿਓ ਵੀ ਜਦੋਂ ਉਹ ਪਹਿਲੀ ਵਾਰੀ ਐਮਐਲਏ, mp, ਐਮਸੀ ਬਣਿਆ ਤਾਂ ਉਹਦੀ ਕੀ ਔਕਾਤ ਸੀ ਘਰ ਦੀ, ਤੇ ਜਦੋਂ ਉਹਨੂੰ ਰਾਜ ਮਿਲ ਗਿਆ ਉਹ ਤੋਂ ਬਾਅਦ ਉਹਦੀ ਔਕਾਤ ਕਿੱਥੇ ਗਈ ਹੈ। ਜੇ ਤਾਂ ਕੱਲੇ ਇਹ ਲੋਕ ਅਮੀਰ ਕਰਨੇ ਐ ਤਾਂ ਜਾਓ ਪਾਪ ਨੂੰ ਵੋਟੀਆਂ ਵੋਟਾਂ ਪਾ ਦਿਓ। ਜੇ ਅੱਜ ਵਾਕਈ ਆਪਣੇ ਆਪ ਨੂੰ ਸਿਰਫ ਪੰਜ ਦਿਨ ਦਾ ਰਾਜਾ ਨਹੀਂ, ਅਠਾਰਾਂ ਸੌ ਪੱਚੀ ਦਿਨ ਦਾ ਰਾਜਾ ਰਾਣੀ ਬਣਾਉਣਾ, ਤਾਂ ਇਹ ਵੋਟ ਦੀ ਕਦਰ ਕਰ ਲਓ।
ਚਾਹੇ ਕਿਹੜਾ ਵੀ ਸਾਡਾ ਐਮਐਲਏ ਕਿਉਂ ਨਾ ਹੋਵੇ ਆਮ ਆਦਮੀ ਪਾਰਟੀ ਦਾ, ਜੇ ਕੋਈ ਜਿੱਤ ਕੇ ਹਵਾ 'ਚ ਜਾਣ ਲੱਗਿਆ ਤਾਂ ਮੋਰਾਂ ਤੇ ਡੰਡਾ ਆਪ ਜੜ ਦਿਓ, ਇਸ ਤੋਂ ਪਹਿਲਾਂ ਸਾਨੂੰ ਕੁਝ ਕਰਨਾ ਪਵੇ। ਆਪਾਂ ਹਵਾ ਨਹੀਂ ਖਰਾਬ ਕਰਨੀ ਕਿਸੇ ਐਮਐਲਏ ਦੀ। They are public servants. ਜਨਤਾ ਦੇ ਨੌਕਰ, ਜਨਤਾ ਦੇ ਨੌਕਰ ਬਣਾ ਕੇ ਕੰਮ ਕਰਾ ਲਓ, ਇੱਜ਼ਤ ਨਾਲ ਕਰਾ ਲਓ। ਸੋ ਆਪਣੇ ਹੱਥ ਬਹੁਤ ਕੁਝ ਹੈ। ਅੱਜ ਪੰਜਾਬ ਦਾ ਇਹ ਸੂਰਜ ਚੜ੍ਹਨ ਲੱਗਿਆ ਤਾਂ ਯਾਰ ਦੋਸਤੋ, ਆਪਣੀ ਆਪਣੀ ਡਿਊਟੀ ਸਮਝ ਕੇ ਅੱਜ ਪੰਜਾਬ ਲਈ ਖੜ ਜਾਓ, ਅੱਜ ਆਪਣੀ ਭੈਣ ਦੀ ਚੁੰਨੀ ਲਈ ਖੜ ਜਾਓ, ਅੱਜ ਆਪਣੇ ਪਿਓ ਦੀ ਪੱਗ ਲਈ ਖੜ ਜਾਓ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਜਿੰਦਾਬਾਦ, ਜਿੰਦਾਬਾਦ।
aam aadmi party ਜਿੰਦਾਬਾਦ। ਹੁਣ ਮੈਂ ਦਿਨੇਸ਼ ਝੱਡੇ ਜੀ ਨੂੰ ਬੇਨਤੀ ਕਰਾਂਗਾ ਕਿ ਆਪਣੇ ਮੁਖਾਰਬਿੰਦ ਤੋਂ ਪਬਲਿਕ ਦੋ ਸ਼ਬਦ ਕਹਿਣ। ਵਾਹਿਗੁਰੂ ਜੀ ਕਾ ਖਾਲਸਾ।
ਬਹੁਤ ਹੀ ਸਤਿਕਾਰਯੋਗ ਹਲਕਾ ਖਰੜ ਦੇ ਵੱਖ-ਵੱਖ ਪਿੰਡਾਂ ਤੋਂ ਅੱਜ ਬਾਦਲਾਂ ਦੇ ਇਸ ਲੁੱਟ ਦੇ ਮਹਿਲ ਦੇ ਬਾਹਰ ਆਪਣੀ ਆਵਾਜ਼ ਬੁਲੰਦ ਕਰਨ ਦੇ ਲਈ ਪਹੁੰਚੇ ਹੋਏ ਨੌਜਵਾਨ ਸਾਥੀਓ, ਬਜ਼ੁਰਗੋ, ਮਾਤਾਓ ਤੇ ਭੈਣੋ, ਤੁਸੀਂ ਪਿੰਡ-ਪਿੰਡ ਜਾ ਕੇ ਸੁਨੇਹਾ ਦੇਣਾ ਹੈ ਕਿ ਇਸ ਖੇਤਰ ਦੇ ਵਿੱਚ ਜੋ ਜੰਗਲਾਤ ਦਾ ਏਰੀਆ ਤੁਹਾਡੇ ਪਿੰਡਾਂ ਦੇ ਵਿੱਚ ਪੈਂਦਾ, ਜਿੱਥੋਂ ਕਿ ਆਪਣੀ ਘਰ ਦੀ ਜ਼ਰੂਰਤ ਦੇ ਲਈ ਜੇ ਕੋਈ ਇੱਕ ਦਰਖਤ ਦੀ ਟਾਹਣੀ ਵੀ ਵੱਢ ਕੇ ਲਿਆਂਦਾ, ਉਹਦੇ ਦੇ ਉੱਪਰ ਜੰਗਲਾਤ ਐਕਟ ਦਾ ਪਰਚਾ ਹੁੰਦਾ, ਉਹਦੇ ਉੱਪਰ ਚੋਰੀ ਦਾ ਪਰਚਾ ਹੁੰਦਾ। ਪਰ ਆ ਤੁਹਾਡੇ ਸਾਹਮਣੇ ਬਾਦਲਾਂ ਨੇ ਉਸੇ ਜੰਗਲ ਦੇ ਵਿੱਚ, ਉਸੇ ਇਲਾਕੇ ਦੇ ਵਿੱਚ ਵੀਹ ਏਕੜ ਦੇ ਵਿੱਚ ਆਪਣਾ ਐਡਾ ਵੱਡਾ ਲੁੱਟ ਦਾ ਮਹਿਲ ਉਸਾਰਿਆ। ਇਹਦੇ ਇਹਦੇ ਉੱਪਰ ਕੋਈ ਪਰਚਾ ਨਹੀਂ ਹੋਇਆ, ਇਹਦੇ ਉੱਪਰ ਕੋਈ ਕਾਰਵਾਈ ਨਹੀਂ ਹੋਈ। ਇੱਕੋ ਦੇਸ਼ ਦੇ ਵਿੱਚ, ਇੱਕੋ ਇਲਾਕੇ ਦੇ ਵਿੱਚ ਇਹ ਜਿਹੜੇ ਦੋ ਕਾਨੂੰਨ ਹੈ ਉਹ ਕਿਵੇਂ ਲਾਗੂ ਹੋ ਸਕਦੇ ਨੇ? ਪਰ ਹੈਰਾਨੀ ਦੀ ਗੱਲ ਇਹ ਹੈ ਕਿ ਇਸ ਲੁੱਟ ਦੇ ਮਹਿਲ ਦੇ ਉੱਪਰ, ਇਸ ਕਾਨੂੰਨ ਦੀ ਉਲੰਘਣਾ ਦੇ ਉੱਪਰ ਇਸ ਹਲਕੇ ਦੇ ਜਿਹੜੇ ਕਾਂਗਰਸ ਪਾਰਟੀ ਦੇ ਨੁਮਾਇੰਦੇ ਵਿਧਾਇਕ ਜਗਮੋਹਨ ਸਿੰਘ ਕੰਗ ਹੋਣੀ, ਉਹਨਾਂ ਨੇ ਕਦੀ ਵਿਰੋਧ ਕਰਨਾ ਵਾਜਬ ਨਹੀਂ ਸਮਝਿਆ। ਚੰਡੀਗੜ੍ਹ ਬਿਲਕੁਲ ਨਾਲ ਹੈ, ਅਕਲ ਕਾਂਗਰਸ ਪਾਰਟੀ ਦੇ ਸਾਰੇ ਆਗੂ ਚੰਡੀਗੜ੍ਹ ਦੇ ਵਿੱਚ ਰਹਿੰਦੇ ਨੇ, ਸਾਰੇ ਇੱਥੋਂ ਲੰਘਦੇ ਨੇ। ਉਹਨਾਂ ਨੇ ਵੀ ਇਹ ਲੁੱਟ ਦੇ ਮਹਿਲ ਨੂੰ ਰੋਜ਼ ਇੱਥੋਂ ਲੰਘਦੇ ਹੋਏ ਦੇਖਿਆ ਹੋਣਾ, ਪਰ ਉਹਨਾਂ ਨੇ ਵੀ ਕਦੀ ਇਹਦੇ ਉੱਪਰ ਆਪਣਾ ਪ੍ਰਤੀਕਰਮ ਵੀ ਦੇਣਾ ਠੀਕ ਨਹੀਂ ਸਮਝਿਆ। ਜਿਹੜੀ ਧਿਰ ਪੰਜਾਬ ਦੀ ਅੱਜ ਵਿਰੋਧੀ ਧਿਰ ਹੋਣ ਦੀ ਔਰ ਕੱਲ ਨੂੰ ਪੰਜਾਬ ਦੀ ਨੁਮਾਇੰਦਗੀ ਕਰਨ ਦਾ ਦਾਅਵਾ ਕਰਦੀ ਹੈ, ਜੇ ਉਹ ਧਿਰ ਪੰਜਾਬੀਆਂ ਪ੍ਰਤੀ ਇਮਾਨਦਾਰ ਹੁੰਦੀ ਤਾਂ ਅੱਜ ਇਸ ਹੋਟਲ ਦੇ ਬਾਹਰ ਆ ਕੇ ਲੜਦੀ, ਅੱਜ ਇਸ ਲੁੱਟ ਦੇ ਮਹਿਲ ਦੇ ਬਾਹਰ ਆ ਕੇ ਲੜਦੀ, ਲੋਕਾਂ ਨੂੰ ਜਾਗਰਤ ਕਰਦੀ। ਸੋ ਤੁਸੀਂ ਜਿੱਥੇ ਪਿੰਡ-ਪਿੰਡ ਜਾ ਕੇ ਇਹ ਸੁਨੇਹਾ ਦੇਣਾ ਕਿ ਇਸ ਜੰਗਲ ਦੇ ਵਿੱਚ ਸਰਕਾਰੀ ਕਾਨੂੰਨ ਦੇ ਮੁਤਾਬਕ ਛੋਟੇ ਕਿਸਾਨਾਂ ਲਈ, ਜਿਨ੍ਹਾਂ ਦੀਆਂ ਜ਼ਮੀਨਾਂ ਜੰਗਲਾਤ ਦੇ ਰਕਬੇ ਦੇ ਵਿੱਚ ਆਉਂਦੀਆਂ, ਉਹਨਾਂ ਦੇ ਲਈ ਢਾਈ ਢਾਈ ਏਕੜ ਦੇ ਛੋਟੇ-ਛੋਟੇ ਪ੍ਰੋਜੈਕਟ ਬਣਨੇ ਸੀਗੇ ਟੂਰਿਜ਼ਮ ਦੇ, ਤਾਂ ਕਿ ਉਹ ਆਪਣਾ ਆਪਣੇ ਬੱਚੇ ਪਾਲ ਸਕਣ, ਆਪਣਾ ਰੁਜ਼ਗਾਰ ਉਹਨਾਂ ਤੋਂ ਮਿਲ ਸਕੇ, ਪਰ ਕਿਸੇ ਇੱਕ ਨੂੰ।